ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅਸੀਂ ਅੱਜ ਆਏ ਸੀ ਇੱਥੇ ਮੰਡੀ ਗੁਰੂ ਹਰਸਹਾਏ। ਅਸੀਂ ਜੋ Ajeevika mission scheme ਵਿੱਚ ਕੰਮ ਕਰ ਰਹੇ ਹਾਂ ਤੇ ਉਹਦੇ ਵੱਲੋਂ ਅੱਜ ਸਾਡੇ ਰੋਜ਼ਗਾਰ ਮੇਲਾ ਕਰਾਇਆ ਜਾ ਰਿਹਾ ਹੈ। ਦੇਖੋ, ਇੱਥੇ ਬੈਂਕ ਵਾਲੇ ਵੀ ਪਹੁੰਚੇ ਹੋਏ ਨੇ। State Bank, sorry, Punjab and Sind Bank.
5 lakh ਰੁਪਏ ਟੱਕਰ ਜਾਣਾ ਸਾਰੇ ਮੈਂਬਰਾਂ ਨੂੰ।
ਲਓ ਜੀ, ਆ ਇਹਨਾਂ ਨੇ ਸਟਾਲ ਲਗਾਈ ਹੈ ਬੂਟ ਤੇ ਆ ਦੇਖੋ ਟੋਪੀਆਂ ਹੈਗੀਆਂ ਨੇ, ਕੋਟੀਆਂ ਨੇ।
ਕਿੰਨੇ ਦਾ? 5 ਲੱਖ ਦਾ ਹੈਗਾ।
ਵਿਕਿਆ ਸਮਾਨ ਵੀਰੇ ਕੋਈ? ਹੋਇਆ ਸੇਲ?
ਹਾਂਜੀ ਹਾਂਜੀ।
ਅੱਛਾ, ਵਧੀਆ, ਠੀਕ। ਆ ਕਿੰਨੇ ਕਿੰਨੇ ਦੇ ਸੂਟ ਨੇ? 250 ਦੇ। ਆ ਵੀ? ਅੱਛਾ, ਇਹ 200।
ਅੱਗੇ ਮੇਰੇ ਲੱਕ ਪੀੜ ਕਰਾ ਦਿੰਦੀ ਆਣੇ।
ਕਿੰਨਾ ਲੱਕ ਦਰਦ ਹੋ ਗਿਆ?
ਸਾਡੀ ਫੋਟੋ ਨਾ ਲਿਆ।
ਨਹੀਂ ਨਹੀਂ, ਪਤਾ ਨਹੀਂ। ਹੂੰ, ਸਹੀ ਗੱਲ। ਇੱਧਰ ਹੋਰ ਵੀ ਸਮਾਨ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਤੁਹਾਨੂੰ ਦਿਖਾਉਣੇ ਆ। ਆਪਾਂ ਕੀ ਲਗਾਇਆ ਏ ਮੈਡਮ?
ਆਪਾਂ ਲਗਾਈ ਹੈ ਜੈਵਿਕ ਖਾਦ।
ਅੱਛਾ। ਆਹ ਦੇਖੋ ਜੀ, ਇਹ ਜੈਵਿਕ ਖਾਦ ਹੈ ਕਿ ਗਡੋਇਆਂ ਦੀ ਖਾਦ ਹੈ?
ਗਡੋਇਆਂ ਵਾਲੀ ਜੈਵਿਕ ਖਾਦ।
ਅੱਛਾ, ਆ ਗਡੋਇਆਂ ਦੀ ਖਾਦ ਹੈ।
ਜੋ ਜੈਵਿਕ ਖਾਦ।
ਹਾਂ, ਜੈਵਿਕ ਖਾਦ, ਵਰਮੀ ਕੰਪੋਸਟ ਏ।
ਹਾਂਜੀ।
ਆਹ ਵਰਮੀ ਕੰਪੋਸਟ ਏ, ਜੇ ਕਿਸੇ ਨੂੰ ਚਾਹੀਦੀ ਹੋਵੇ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਗਡੋਇਆਂ ਦੀ ਖਾਦ ਅਸੀਂ ਘਰੇ ਬਣਾਉਂਦੇ ਹਾਂ।
ਲੈ ਜਾਓ।
ਲੈ ਨਹੀਂ, ਮੇਰੇ ਕੋਲ ਆਹ ਪਈ ਹੈ। ਆਹ ਦੇਖੋ ਕੋਟੀਆਂ, ਦਸਤਾਨੇ, ਇੱਧਰ ਅਲੱਗ-ਅਲੱਗ ਸਟਾਲਾਂ ਲੱਗੀਆਂ ਹੋਈਆਂ ਨੇ। ਹਾਂਜੀ, ਆਹ ਸਾਡੀ ਵੱਡੀ ਮੈਡਮ।
ਨਾਲ ਦੀ ਨਾਲ ਮੈਂ ਕਰਾਣੀ ਹੋ ਜਾਣੀ।
ਹਾਂ। ਕਿੱਥੇ ਹੈਗੀ ਸ਼ਿਮਲਾ? ਆਹ
ਜਦੋਂ ਆਪਾਂ ਵਿਆਹ 'ਚ ਗਏ ਸੀ ਹਨਾ, ਜਦੋਂ ਆਪਣੀ ਪਹਿਲੀ
ਇੱਧਰ ਖਿਲੌਣੇ ਹੈ।
ਮਨਿਆਰੀ ਦਾ ਸਮਾਨ। ਹਾਂ,
ਆਈ ਸੀ ਬੈਂਕ ਜਲਦੀ ਮੇਰੇ ਨਾਲ।
ਕਿਉਂ?
ਆ ਚੈੱਕ ਲਾਣਾ ਹੈ ਤੇ ਰੋਕ ਕੇ।
ਰੋਕ ਕੇ ਚੱਲਾਂਗੇ। ਹਾਂ, ਨਹੀਂ, ਰੁਜ਼ਗਾਰ ਮੇਲਾ ਇੱਥੇ ਕੱਲ੍ਹ ਦਾ ਲੱਗਿਆ ਹੋਇਆ ਏ। ਪਹਿਲਾਂ ਵੀ ਲੱਗਿਆ ਸੀ 2 ਦਿਨ, ਮਹੀਨਾ ਹੋ ਗਿਆ ਤੇ ਹੁਣ ਫਿਰ 2 ਦਿਨ ਦਾ ਸੀ ਤੇ ਇੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਲਿਆ ਕੁਛ ਕਿ ਨਹੀਂ?
ਕਿੱਦਾਂ ਮੇਰੇ ਕੋਲ ਵਧੀਆ। ਹੋਰ ਸੋਹਣੀਏ, ਠੀਕ ਹੈ। ਆ ਬੈਠਾ ਏਜੰਟ ਉਹ ਤੇ ਕੀ ਖਾਧੀਆਂ ਦਾ ਹੁੰਦੀ ਹੈ ਏਜੰਟ ਕੱਲਾ ਕੱਲਾ
ਕਿੱਥੇ ਬੈਠਾ?
ਲਓ ਜੀ, ਆਪਾਂ ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ।
ਹੈ।